ਸਾਥੀਓ, ਨਮਸਕਾਰ। ਅੱਜ ਅਸੀਂ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਬੜੇ ਲੰਬੇ ਸਮੇਂ ਤੋਂ ਜਿਸ ਪ੍ਰੋਜੈਕਟ ਦੀ ਤਿਆਰੀ ਕਰ ਰਹੇ ਸੀ ਔਰ ਸਾਡੇ ਨਾਲ ਸਾਡੇ ਸੀਨੀਅਰ ਕੈਬਨਿਟ ਮੰਤਰੀ ਸੌਂਦ ਸਾਹਿਬ ਜੀ ਦੇ ਸਹਿਯੋਗ ਦੇ ਨਾਲ, ਕਿਉਂਕਿ ਇਹ ਜੋ ਪ੍ਰੋਜੈਕਟ ਹੈਗਾ ਆਪਣਾ ਪਿੰਡ ਆਪਣਾ ਬਾਗ, ਇਹ ਜੋ ਬਾਗ ਲੱਗਣੇ ਹਨ ਪੰਚਾਇਤੀ ਜ਼ਮੀਨ ਉੱਪਰ ਲੱਗਣੇ ਹਨ। ਇਸ ਕਰਕੇ ਪੰਚਾਇਤੀ ਰਾਜ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਮਿਲਿਆ ਗਿਆ, ਕਿਉਂਕਿ ਉਹਨਾਂ ਦੇ ਪਿੰਡਾਂ 'ਚ ਜਿੰਨੇ ਵੀ ਜ਼ਮੀਨਾਂ ਨੇ ਉਹ ਪੰਚਾਇਤੀ ਰਾਜ ਦੇ ਅਧੀਨ ਆਉਂਦੀਆਂ ਨੇ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਥੀਓ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਜਦੋਂ ਦੀ ਸਰਕਾਰ ਬਣੀ ਹੈ, ਉਹਨਾਂ ਦੇ ਮਨ ਦੇ ਵਿੱਚ ਇੱਕ ਸੁਪਨਾ ਸੀ ਕਿ ਪੰਜਾਬ ਦਾ ਜੋ ਪਾਣੀ ਜ਼ਮੀਨ ਦੇ ਵਿੱਚ ਥੱਲੇ ਜਾਈ ਜਾ ਰਿਹਾ ਹੈ, ਉਹਦਾ ਲੈਵਲ ਉੱਪਰ ਚੁੱਕਣ ਵਾਸਤੇ, ਪਾਣੀ ਦੀ ਬਚਤ ਕਰਨ ਵਾਸਤੇ, ਜਿੱਥੇ ਉਹਨਾਂ ਨੇ ਨਹਿਰੀ ਪਾਣੀ ਦਾ ਖੇਤੀ ਵਿੱਚ ਇਸਤੇਮਾਲ ਕਰ ਰਹੇ ਨੇ ਵੱਧ ਤੋਂ ਵੱਧ, ਉਹਦੇ ਨਾਲ ਨਾਲ ਅਗਰ ਅਸੀਂ ਡਿਵਰਸੀਫਿਕੇਸ਼ਨ ਆਫ the agriculture ਕਰਾਂਗੇ, ਸਾਡਾ ਉਹਦੇ ਨਾਲ ਪਾਣੀ ਦੀ ਹੋਰ ਬਚਤ ਹੋਏਗੀ। ਤੇ ਉਹ ਕੇਵਲ ਤਾਂ ਕੇਵਲ ਅਸੀਂ, ਕਿਉਂਕਿ ਝੋਨਾ ਲਗਾਉਣ ਦੇ ਨਾਲ ਪਾਣੀ ਦੀ ਜ਼ਿਆਦਾ ਕੰਜੰਪਸ਼ਨ ਹੁੰਦੀ ਹੈ, ਅਗਰ ਹਾਰਟੀਕਲਚਰ ਪੰਜਾਬ ਵਿੱਚ ਜਿੰਨਾ ਵੀ ਬਾਗਬਾਨੀ ਦਾ ਇਲਾਕਾ ਵਧੇਗਾ, ਉਹਦੇ ਨਾਲ ਜ਼ਮੀਨ ਨੂੰ ਝੋਨੇ ਤੋਂ ਰਾਹਤ ਮਿਲੇਗੀ। ਸੋ ਇਸ ਕਰਕੇ ਅਸੀਂ ਸੋਚਿਆ ਕਿ ਅਸੀਂ ਹਮੇਸ਼ਾ ਹੀ, ਕਿ ਮੈਂ ਜਦੋਂ ਜੁਆਇਨ ਕੀਤਾ ਇਹਦੇ ਡਿਪਾਰਟਮੈਂਟ ਦੇ ਵਿੱਚ, ਤੇ ਅਸੀਂ ਕਹਿਣਾ ਕਿਸਾਨਾਂ ਨੂੰ ਕਿ ਤੁਸੀਂ ਬਾਗ ਲਗਾਓ, ਤੁਸੀਂ ਡਿਵਰਸੀਫਿਕੇਸ਼ਨ ਕਰੋ, ਪਰ ਮੇਰੇ ਦੇਖਣ 'ਚ ਆਇਆ ਕਿ ਕਿਸਾਨ ਜਿਹੜੇ ਨੇ ਉਹਦੇ ਉੱਪਰ ਜ਼ਿਆਦਾ ਤਿਆਰ ਨਹੀਂ ਸੀ ਹੋ ਰਹੇ, ਨਹੀਂ ਸੀ ਕਰ ਰਹੇ, ਕਿਉਂਕਿ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਹੈ, ਉਹਦਾ ਕੋਈ ਨਾ ਕੋਈ ਇੱਕ ਐਗਜ਼ਾਮਪਲ ਸੈੱਟ ਕਰਨੀ ਪੈਂਦੀ ਹੈ। ਸੋ ਮੇਰੇ ਧਿਆਨ 'ਚ ਆਇਆ ਕਿਉਂ ਨਾ ਜੋ ਪੰਜਾਬ ਸਰਕਾਰ ਦੀ ਜੋ ਜ਼ਮੀਨਾਂ ਹਨ ਪੰਚਾਇਤੀ ਰਾਜ ਦੀਆਂ, ਉਹਦੇ ਵਿੱਚ ਵੀ ਜੋ ਹੈ ਅਗਰ ਕਿਸਾਨਾਂ ਨੂੰ, ਜਿਹੜੇ ਉੱਥੇ ਪੰਚਾਇਤ ਹੈਗੀ, ਉਹਨਾਂ ਨੂੰ ਬੇਨਤੀ ਕੀਤੀ ਜਾਵੇ ਕਿ ਤੁਸੀਂ ਕੁਛ ਹਿੱਸਾ ਆਪਣੀ ਪੰਚਾਇਤ ਦੀ ਜ਼ਮੀਨ ਦਾ ਉੱਥੇ ਬਾਗ ਲਗਾਓ, ਤਾਂ ਕਿ ਜਦੋਂ ਤੁਸੀਂ ਉੱਥੇ ਬਾਗ ਲਗਾਓਗੇ, ਜਦੋਂ 2-3 ਸਾਲਾਂ ਬਾਅਦ ਇਨਕਮ ਹੋਏਗੀ, ਇੱਕ ਤੇ ਪੰਚਾਇਤਾਂ ਦੀ ਇਨਕਮ ਵਧੇਗੀ, ਜਿਹੜੀ ਕਿ ਉਹਨਾਂ ਨੂੰ ਅੱਗੇ ਪਹਿਲੇ ਝੋਨੇ ਤੋਂ ਠੇਕਾ ਘੱਟ ਆਉਂਦਾ ਹੈ, ਉਹਦੇ ਨਾਲ ਪੰਚਾਇਤ ਅਗਰ ਖੁਸ਼ਹਾਲ ਹੋਏਗੀ, ਪੈਸਾ ਜ਼ਿਆਦਾ ਆਏਗਾ ਪੰਚਾਇਤ ਦੇ ਵਿੱਚ, ਉਹਦੀ ਡਿਵੈਲਪਮੈਂਟ ਹੋਏਗੀ, ਕਿਉਂਕਿ ਕਿਸੇ ਵੀ ਪੰਚਾਇਤ ਦੀ ਜੋ ਡਿਵੈਲਪਮੈਂਟ ਹੈ ਉਹਦੇ ਪੈਸੇ ਦੇ ਨਾਲ ਹੀ ਹੋ ਸਕਦੀ ਹੈ। ਸੋ ਇਹ ਆਈਡੀਆ ਲੈ ਕੇ ਅਸੀਂ ਕਿ ਜਿਹਦੇ ਨਾਲ ਨਾਲ ਇੱਕ ਤੇ ਪਿੰਡਾਂ ਦੇ ਵਿੱਚ, ਮੈਡਮ ਨੇ ਬੜੇ ਵਿਸਤਾਰ ਨਾਲ ਪਹਿਲੇ ਦੱਸਿਆ ਹੈਗਾ ਕਿ ਕੋਈ ਜੋ ਪਿੰਡ ਹੁੰਦਾ ਉਹਦੇ 'ਚ ਅਗਰ ਮਹਿਲਾਵਾਂ ਨੂੰ, ਯੂਥ ਨੂੰ ਕੰਮ ਮਿਲੇਗਾ ਔਰ ਜੋ ਬੇਰੁਜ਼ਗਾਰੀ ਹੈਗੀ ਹੈ ਉਹ ਘਟੇਗੀ। ਇਸ ਮਕਸਦ ਨੂੰ ਲੈ ਕੇ ਅਸੀਂ ਇਹ ਆਪਣਾ ਪਿੰਡ ਆਪਣਾ ਬਾਗ ਦੀ ਜੋ ਮੁਹਿੰਮ ਅੱਜ ਲਾਂਚ ਕੀਤੀ ਹੈਗੀ ਹੈ। ਸੋ ਮੈਨੂੰ ਪੂਰਾ ਯਕੀਨ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਪਾਇਲਟ ਪ੍ਰੋਜੈਕਟ ਸਾਡੇ ਤਿਆਰ ਹੋਣਗੇ, ਇਹਦੇ ਨਾਲ ਨਾਲ ਜੋ ਦੇਖਣਗੇ ਕਿਸਾਨ ਬਾਕੀ ਪਰ ਪ੍ਰਾਈਵੇਟ farmer ਕਿ ਵੀ ਇਹਨਾਂ ਦੀ ਪੰਚਾਇਤਾਂ ਦੀ ਜ਼ਮੀਨ ਦੀ ਕੀਮਤ ਜੋ ਇਨਕਮ ਵਧੀ ਹੈਗੀ ਹੈ ਡਿਊ ਟੂ ਬਾਗਸ, ਬਾਗਬਾਨੀ ਕਰਕੇ, ਫਿਰ ਉਹ ਵੀ ਫਾਲੋ ਕਰਦੇ ਹੋਏ ਇੱਧਰ ਆਉਣਗੇ। ਕੋਈ ਵੀ ਇਨਸਾਨ ਜਿਹੜਾ ਹੈਗਾ, ਹਰ ਆਦਮੀ ਜ਼ਿਆਦਾ ਪੈਸਾ ਕਮਾਉਣਾ ਚਾਹੁੰਦਾ ਹੈ, ਇਨਕਮ ਜ਼ਿਆਦਾ ਚਾਹੁੰਦਾ ਹੈ। ਔਰ ਸਾਡਾ ਤੇ ਪੰਜਾਬ ਵੈਸੇ ਹੀ ਪਿੰਡਾਂ 'ਚ ਵਸਦਾ ਹੈ, ਤੇ ਜਿਸ ਕਰਕੇ ਸਾਡੇ ਪੰਜਾਬ ਦੇ ਵਿੱਚ ਅਗਰ ਸਾਡੇ ਪਿੰਡ ਖੁਸ਼ਹਾਲ ਹੋਣਗੇ, ਉਹ ਬਹੁਤ ਵੱਡਾ ਇੱਕ ਤੇ ਉੱਥੋਂ ਦਾ ਵਾਤਾਵਰਨ, ਜਿੰਨੇ ਜ਼ਿਆਦਾ ਬਾਗ ਹੋਣਗੇ ਉਨੀ ਜ਼ਿਆਦਾ ਉੱਥੇ ਹਰਿਆਲੀ ਹੋਏਗੀ, ਐਨਵਾਇਰਮੈਂਟ 'ਚ ਇੰਪਰੂਵਮੈਂਟ ਹੋਏਗੀ, ਕੁਆਲਿਟੀ ਆਫ ਏਅਰ ਜਿਹੜੀ ਵਧੀਆ ਹੋਏਗੀ, ਇੱਕ ਸਾਡਾ ਜੀਵਨ ਸਤਰ ਵੀ ਉੱਚਾ ਹੋਏਗਾ। ਸੋ ਇਹਦੇ ਨਾਲ ਨਾਲ ਜਿੱਥੇ ਕਮਾਈ ਵਧੇਗੀ, ਉਹਦੇ ਨਾਲ ਸਾਡੇ ਪਾਣੀ ਦੀ ਬਚਤ ਹੋਏਗੀ, ਜਿਹੜਾ ਝੋਨੇ ਉੱਪਰ ਅਸੀਂ ਬਹੁਤ ਜ਼ਿਆਦਾ ਪਾਣੀ ਇਸਤੇਮਾਲ ਕਰਨੇ ਆ। ਔਰ ਜੋ ਬਿਜਲੀ ਹੈ, ਜਦੋਂ ਅਸੀਂ ਝੋਨਾ ਲਗਾਉਂਦੇ ਹਾਂ, ਟਿਊਬਵੈੱਲ ਲਗਾਉਂਦੇ ਹਾਂ, ਤੇ ਜਦੋਂ ਨਹੀਂ ਲਗਾਉਣੇ ਪੈਣਗੇ, ਬਿਜਲੀ ਦੀ ਬਚਤ ਹੋਏਗੀ ਔਰ ਲੋਕਾਂ ਨੂੰ ਕੰਮ ਮਿਲੇਗਾ। ਔਰ ਮੇਰਾ ਮੰਨਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਸੀਂ ਐਜ਼ ਏ ਪੰਚਾਇਤੀ ਰਾਜ ਦੇ ਨਾਲ ਹੋਰ, ਕਿਉਂਕਿ 1.5-7 ਲੱਖ ਤੋਂ ਉੱਪਰ ਏਕੜ ਜੋ ਜ਼ਮੀਨ ਹੈਗੀ ਹੈ, ਉਹ ਸਾਡੀ ਪੰਜਾਬ ਦੇ ਵਿੱਚ ਪਿੰਡਾਂ ਪੰਚਾਇਤਾਂ ਕੋਲ ਹੈਗੀ ਹੈ। ਜਦੋਂ ਆਸਤਾ ਆਸਤਾ ਸਾਰੇ ਪਿੰਡਾਂ ਦੇ ਵਿੱਚ, ਵੈਸੇ ਵੀ ਅਗਰ ਹਰ ਪਿੰਡ ਦੇ ਵਿੱਚ ਬਾਗ ਲੱਗਾ ਹੋਏ 1, 2, 3 ਏਕੜ ਦਾ, ਤੇ ਉਸ ਪਿੰਡ ਦਾ ਮਾਹੌਲ ਹੀ ਹੋਰ ਹੁੰਦਾ ਹੈ, ਪਿੰਡ ਦਾ ਰਹਿਣ ਸਹਿਣ ਹੀ ਬਦਲ ਜਾਂਦਾ ਹੈਗਾ। ਸੋ ਮੈਂ ਸਾਰਿਆਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ, ਖਾਸ ਕਰਕੇ ਜਿਹੜਾ ਸਾਡਾ ਸਟਾਫ ਹੈਗਾ, ਹਾਰਟੀਕਲਚਰ ਡਿਪਾਰਟਮੈਂਟ ਦਾ ਸਾਰਾ ਸਟਾਫ ਔਰ ਰੂਰਲ ਡਿਵੈਲਪਮੈਂਟ ਦਾ, ਇਹਨਾਂ ਨੇ ਆਪਸ 'ਚ ਬੜਾ ਤਾਲਮੇਲ ਕਰਕੇ, ਸਹਿਯੋਗ ਕਰਕੇ, ਆਪਣੇ ਵੱਲੋਂ ਸਭ ਨੂੰ ਸਹਿਯੋਗ ਕੀਤਾ, ਤਾਂ ਹੀ ਇਹ ਅੱਜ ਸਾਡਾ ਜੋ ਪ੍ਰੋਜੈਕਟ ਲਾਂਚ ਹੋਇਆ ਹੈਗਾ। ਸੋ ਮੈਂ ਇੱਕ ਵਾਰੀ ਫੇਰ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ, ਸਾਰੇ ਸਾਥੀਆਂ ਦਾ, ਔਰ ਉਮੀਦ ਕਰਨੇ ਆ ਔਰ ਇਹਦੇ ਬਾਅਦ ਅਸੀਂ ਜਿਹੜੇ ਪਿੰਡ ਚੁਣੇ ਨੇ, ਉੱਥੇ ਜਾ ਕੇ ਅਸੀਂ ਪ੍ਰੈਕਟੀਕਲੀ ਜਾ ਕੇ ਪਲਾਂਟ ਲਗਾਵਾਂਗੇ। ਉੱਥੇ ਜਾ ਕੇ ਵੀ ਅਸੀਂ ਇਹਦਾ ਜੋ ਹੈ ਲਗਾਤਾਰ ਤੇ ਉਹ ਵੀ ਅਸੀਂ ਮੂਰਤ ਕਰਾਂਗੇ ਔਰ ਪ੍ਰੈਕਟੀਕਲੀ ਵੀ ਇਹ ਕੰਮ ਕੀਤਾ ਜਾਏਗਾ। ਅੱਜ ਅਸੀਂ ਲਾਂਚ ਕੀਤਾ ਹੈ, ਇਨ ਦਾ ਕਮਿੰਗ ਟਾਈਮ ਅਸੀਂ ਪਿੰਡਾਂ 'ਚ ਜਾ ਕੇ ਇਹ ਪਲਾਂਟੇਸ਼ਨ ਕਰਾਂਗੇ, ਬਾਗ ਲਗਾਵਾਂਗੇ, ਤਾਂ ਕਿ 2-3 ਸਾਲਾਂ ਬਾਅਦ ਜਦੋਂ ਬੂਟੇ ਤਿਆਰ ਹੋਣਗੇ, ਉਹ ਜੋ ਫਲ ਹੈਗਾ, ਉਹ ਜੋ ਪੰਚਾਇਤ ਹੈਗੀ, ਉਹਨੂੰ ਵੇਚ ਕੇ ਵੱਧ ਤੋਂ ਵੱਧ ਪੈਸੇ ਕਮਾਏਗੀ। ਹੁਣ ਮੈਂ ਬੇਨਤੀ ਕਰਾਂਗਾ ਆਪਣੇ ਬਹੁਤ ਹੀ ਸੀਨੀਅਰ ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਜੀ ਨੂੰ ਕਿ ਜਿਨ੍ਹਾਂ ਨੇ ਸਾਨੂੰ ਇਹ ਸਾਡਾ ਸੁਪਨਾ ਜੋ ਸਾਡਾ ਹਾਰਟੀਕਲਚਰ ਨੇ ਸੋਚਿਆ ਸੀ, ਇਹਨੂੰ ਪ੍ਰੈਕਟੀਕਲੀ ਅਗਰ ਕਿਸੇ ਨੇ ਸਾਡਾ ਪੂਰਾ ਕਰਨ ਵਿੱਚ ਸਹਿਯੋਗ ਦਿੱਤਾ ਹੈ ਤੇ ਉਹ ਪੰਚਾਇਤੀ ਰਾਜ ਹੈ। ਇਹਨਾਂ ਨੇ ਸਾਨੂੰ ਜ਼ਮੀਨ ਦਿੱਤੀ ਤਾਂ ਕਿ ਅਸੀਂ ਉੱਥੇ ਕੰਮ ਕਰ ਸਕੀਏ। ਸੋ ਮੈਂ ਚਾਹਾਂਗਾ ਉਹ ਵੀ ਆਪਣੇ ਵੱਲੋਂ ਇਸ ਬਹੁਤ ਵਧੀਆ ਪੰਜਾਬ ਦਾ ਹਰਾ ਭਰਾ ਜੋ ਪੰਜਾਬ ਸਾਡਾ ਹੋਏਗਾ, ਉਹਦੇ ਵਾਸਤੇ ਜੋ ਪ੍ਰੋਜੈਕਟ ਲਾਂਚ ਕੀਤਾ, ਉਹਦੇ ਬਾਰੇ ਇਹ ਵੀ ਆਪਣੇ ਸ਼ਬਦ ਕਹਿਣ। Thank you very much.
ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ ਕਰਦਾ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿਖੇ ਚੰਡੀਗੜ੍ਹ ਵਿਖੇ ਕਵਰੇਜ ਕਰਨ ਲਈ ਪਹੁੰਚੇ ਹੋ।
ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਪਹਿਲੀ ਵਾਰ ਹਿਸਟਰੀ ਦੇ ਵਿੱਚ ਹੋਇਆ ਹੈ ਕਿ ਸਾਡਾ ਹਾਰਟੀਕਲਚਰ ਡਿਪਾਰਟਮੈਂਟ, ਜਿਹਦੇ ਮਿਨਿਸਟਰ ਆਨਰੇਬਲ ਸ਼੍ਰੀ ਮਹਿੰਦਰ ਭਗਤ ਜੀ ਮੇਰੇ ਨਾਲ ਬੈਠੇ ਨੇ, ਇਹਨਾਂ ਦੇ ਉਪਰਾਲੇ ਸਦਕਾ ਹਾਰਟੀਕਲਚਰ ਡਿਪਾਰਟਮੈਂਟ ਨੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤੀ ਰਾਜ ਡਿਪਾਰਟਮੈਂਟ ਦੇ ਨਾਲ ਮਿਲ ਕੇ ਹਿਸਟਰੀ 'ਚ ਫਸਟ ਟਾਈਮ ਹੋਇਆ ਕਿ ਇੱਕ ਉਪਰਾਲਾ ਕੀਤਾ, ਅਸੀਂ ਇੱਕ ਪਾਇਲਟ ਪ੍ਰੋਜੈਕਟ ਲਾਂਚ ਕੀਤਾ। ਉਸ ਪ੍ਰੋਜੈਕਟ ਦਾ ਨਾਮ ਤੁਸੀਂ ਦੇਖ ਸਕਦੇ ਹੋ, ਸਾਡਾ ਪਿੰਡ ਸਾਡਾ ਬਾਗ। ਇਹ ਬਹੁਤ ਸੋਹਣਾ ਪ੍ਰੋਜੈਕਟ ਹੈ, ਸਾਡਾ ਪਿੰਡ ਸਾਡਾ ਬਾਗ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚੱਲਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਉਦੇਸ਼ ਹੈ, ਰੰਗਲਾ ਪੰਜਾਬ ਬਣਾਉਣਾ, ਹਰਿਆ ਭਰਿਆ ਪੰਜਾਬ ਬਣਾਉਣਾ, ਸੋਹਣਾ ਪੰਜਾਬ ਬਣਾਉਣਾ। ਇਹ ਉਸੇ ਦੇ ਤਹਿਤ ਇਹ ਅਸੀਂ ਪਾਇਲਟ ਪ੍ਰੋਜੈਕਟ ਨੂੰ ਅੱਜ ਹਰੀ ਝੰਡੀ ਦਿੱਤੀ ਹੈ। ਤਕਰੀਬਨ ਤਕਰੀਬਨ 65 ਏਕੜ ਦੇ ਕਰੀਬ ਪੂਰੇ ਪੰਜਾਬ ਦੇ ਅੰਦਰ 10 ਜ਼ਿਲ੍ਹਿਆਂ ਦੇ ਵਿੱਚ ਇਹ ਬਾਗ ਲਗਾਏ ਜਾਣਗੇ ਔਰ ਇਹ ਬਾਗ ਜਿਹੜੇ ਹੋਣਗੇ, ਇਹ ਅਲੱਗ-ਅਲੱਗ ਫਰੂਟਾਂ ਦੇ ਬਾਗ ਹੋਣਗੇ। ਜਿਵੇਂ ਕਿ ਤੁਸੀਂ ਸਾਡੇ ਪਿਛਲੇ ਪਾਸੇ ਦੇਖ ਸਕਦੇ ਹੋ, ਹਾਈਬ੍ਰਿਡ ਕੁਆਲਿਟੀ ਦਾ ਜਿਹੜਾ ਆਮਲਾ ਪਿਆ, ਇਹ ਹਾਈਬ੍ਰਿਡ ਕੁਆਲਿਟੀ ਦਾ ਜਿਵੇਂ ਆਮਲਾ ਹੈ, ਇਹ ਬਹੁਤ ਅੱਛਾ। ਜਿਵੇਂ ਇਸ ਤਰ੍ਹਾਂ ਦਾ ਫਰੂਟ ਹੋਇਆ, ਕੀਨੂ ਹੋਏ, ਸੰਤਰੇ ਹੋਏ, ਇਸ ਤਰ੍ਹਾਂ ਦੇ ਕੁਛ ਏਰੀਏਜ਼ ਆਹੀ ਜਿਹੇ ਨੇ ਜਿੱਥੇ ਜਾਣੀ ਲੀਚੀ ਹੁੰਦੀ ਹੈ। ਇਸ ਤਰ੍ਹਾਂ ਨਾਲ ਜਿਹੜੇ ਜਿਹੜੇ ਏਰੀਏ 'ਚ ਜਿਹੜਾ ਫਰੂਟ ਹੁੰਦਾ, ਉਸ ਏਰੀਏ 'ਚ ਉਸ ਤਰ੍ਹਾਂ ਦਾ ਅਸੀਂ ਇਹ ਉਪਰਾਲਾ ਕੀਤਾ ਔਰ ਬੜੀ ਆਸ ਤੇ ਉਮੀਦ ਹੈ ਕਿ ਅਸੀਂ ਇਹਦੇ ਵਿੱਚ ਬੜੇ ਵੱਡੇ ਪੱਧਰ ਤੇ ਕਾਮਯਾਬ ਹੋਵਾਂਗੇ। ਪੰਜਾਬ ਦਾ ਜੇ ਤੁਸੀਂ ਕਲਚਰ 'ਚ ਨਿਗਾਹ ਮਾਰੋ ਤਾਂ ਪੰਜਾਬ ਦਾ ਕਲਚਰ ਤਾਂ ਸਾਡਾ ਐਸਾ ਕਲਚਰ ਹੈ ਕਿ ਸਾਡੇ ਤਾਂ ਕਈ ਕਈ ਸ਼ਹਿਰਾਂ ਦੇ ਨਾਂ ਬਾਗਾਂ ਦੇ ਉੱਤੇ ਰੱਖੇ ਜਾਂਦੇ ਨੇ। ਜਿਵੇਂ ਅੱਜ ਜਿਹਨੂੰ ਅਸੀਂ ਅਜੋਕਾ ਮੋਰਿੰਡਾ ਕਹਿੰਦੇ ਹਾਂ, ਮੋਰਿੰਡੇ ਦਾ ਨਾਮ ਅੱਜ ਤੱਕ ਬਾਗਾਂ ਵਾਲਾ ਹੀ ਕਿਹਾ ਜਾਂਦਾ ਸੀ। ਸੋ ਬਾਗਾਂ ਵਾਲਾ ਦਾ ਮਤਲਬ ਉੱਥੇ ਬਾਗ ਹੀ ਬਾਗ ਹੋਇਆ ਕਰਦੇ ਸੀ। ਸੋ ਬਾਗ ਸਾਡੇ ਕਲਚਰ ਦਾ, ਸਾਡੇ ਟ੍ਰੈਡੀਸ਼ਨ ਦਾ ਬਹੁਤ ਵੱਡਾ ਹਿੱਸਾ ਰਹੇ ਨੇ। ਸਾਡੇ ਪੁਰਖੇ ਬਾਗ ਲਗਾਉਂਦੇ ਰਹੇ ਨੇ ਔਰ ਬਾਗਾਂ ਦੇ ਵਿੱਚ ਖੇਤੀ ਕਰਕੇ ਉਹ ਆਪਣੀ ਉਪਜੀਵਕਾ ਚਲਾਉਂਦੇ ਰਹੇ ਨੇ। ਸੋ ਉਸੇ ਦੇ ਤਹਿਤ ਅਸੀਂ Rural Development and Panchayati Raj Department ਵੱਲੋਂ ਅਸੀਂ ਸਾਰੇ ਜਿੰਨੀਆਂ ਪੰਚਾਇਤਾਂ ਸੀ, ਉਹਨਾਂ ਨਾਲ ਸੰਪਰਕ ਸਥਾਪਿਤ ਕੀਤਾ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੀ ਪੰਚਾਇਤੀ ਲੈਂਡ ਚੋਂ, ਕਿਉਂਕਿ ਪੰਚਾਇਤ ਇੰਡੀਪੈਂਡੈਂਟ ਬਾਡੀ ਹੁੰਦੀ ਹੈ, ਸੋ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਥੋੜ੍ਹੀ ਜਿਹੀ ਲੈਂਡ ਦਿਓ, ਆਪਣੀ ਜਿਹੜੀ ਤੁਹਾਡੀ ਪੰਚਾਇਤੀ ਲੈਂਡ ਹੈ, ਅਸੀਂ ਉੱਥੇ ਬਾਗ ਲਗਾ ਕੇ ਦੇਵਾਂਗੇ। ਸਾਡਾ ਡਿਪਾਰਟਮੈਂਟ, ਹਾਰਟੀਕਲਚਰ ਡਿਪਾਰਟਮੈਂਟ, ਅਸੀਂ ਉੱਥੇ ਲਗਾਵਾਂਗੇ ਬਾਗ ਤੇ ਬਾਗ ਜਦੋਂ ਵੱਡਾ ਹੋਊਗਾ, ਉਹਦੇ ਚੋਂ ਜਿੰਨਾ ਵੀ ਤੁਹਾਨੂੰ ਰੈਵਨਿਊ ਆਊਗਾ, ਤੁਹਾਡੀ ਪੰਚਾਇਤ ਨੂੰ ਆਊਗਾ। ਸਾਡਾ ਇੱਕੋ ਉਦੇਸ਼ ਹੈ। ਦੂਸਰਾ, ਉਹਦੇ ਨਾਲ ਸਾਡਾ ਪਰਿਆਵਰਨ ਜਿੱਥੇ ਹਰਿਆ ਭਰਿਆ ਹੋਊਗਾ, ਆਕਸੀਜਨ ਜਿਹੜੀ ਹੈ ਉਹ ਵਧੂਗੀ। ਇਸ ਦੇ ਨਾਲ ਜਿਹੜਾ ਵਾਤਾਵਰਨ ਹੈ, ਜਿਵੇਂ ਕਿ ਗਲੋਬਲ ਵਾਰਮਿੰਗ ਹੈ ਜਿਹੜੀ ਇੱਕ ਬਹੁਤ ਵੱਡਾ ਖਤਰਾ ਬਣਿਆ ਹੋਇਆ ਹੈ, ਗਲੋਬਲ ਵਾਰਮਿੰਗ ਵਰਗੇ ਜਿਹੜੇ ਇਸ਼ੂਜ਼ ਨੇ, ਅਸੀਂ ਉਹ ਵੀ ਇਸ਼ੂਜ਼ ਨੂੰ ਜਾਣੀ ਕਿ ਇਹਦੇ ਨਾਲ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਦੂਸਰਾ ਜਿਹੜਾ ਪਾਣੀ ਹੈ ਜਿਹੜਾ ਡਿਪਲੀਟ ਹੋ ਰਿਹਾ, ਸਾਡਾ ਜਿਹੜਾ ਪਾਣੀ ਹੈ, ਗਰਾਊਂਡ ਵਾਟਰ ਹੈ ਜਿਹੜਾ ਨੀਚੇ ਜਾ ਰਿਹਾ, ਮਾਨ ਸਰਕਾਰ ਦੇ ਉਪਰਾਲੇ ਸਦਕਾ, ਵੈਸੇ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਮਹਿਸੂਸ ਕਿ ਅਸੀਂ ਨਹਿਰੀ ਵਿਭਾਗ ਦੇ ਨਾਲ ਮੀਟਿੰਗਾਂ ਕਰਕੇ ਨਹਿਰੀ ਵਿਭਾਗ ਨੇ ਸਾਡੇ ਨੇ ਇੰਨੀ ਅੱਛੀ, ਇਰੀਗੇਸ਼ਨ ਡਿਪਾਰਟਮੈਂਟ ਨੇ ਸਾਡੇ ਨੇ ਇੰਨੀ ਅੱਛੀ ਪਰਫਾਰਮੈਂਸ ਕੀਤੀ ਹੈ ਕਿ ਅਸੀਂ ਕਾਫੀ ਜ਼ਿਆਦਾ ਜਾਣੀ ਕਿ ਜਿਹੜਾ ਪੰਜਾਬ ਦਾ ਪਾਣੀ ਹੋਰ ਸਟੇਟਾਂ ਨੂੰ ਅਜਾਈਂ ਜਾਂਦਾ ਸੀ, ਹਰ ਸਾਲ ਵੇਸਟ ਚਲੇ ਜਾਂਦਾ ਸੀ, ਹੋਰ ਸਟੇਟਾਂ ਨੂੰ ਚਲੇ ਜਾਂਦਾ ਸੀ, ਅਸੀਂ ਉਹਨੂੰ ਯੂਟੀਲਾਈਜ਼ ਨਹੀਂ ਸੀ ਕਰ ਪਾ ਰਹੇ। ਅਸੀਂ ਉਹਨੂੰ ਹੁਣ ਬਹੁਤ ਵੱਡੇ ਪੱਧਰ ਤੇ ਯੂਟੀਲਾਈਜ਼ ਕਰਨ ਲੱਗ ਗਏ। ਹੁਣ ਤੋਂ ਅਸੀਂ 10 ਮਿੰਟ ਪਹਿਲਾਂ ਇੱਕ ਮੀਟਿੰਗ ਹੋਰ ਵੀ ਇਹੀ ਕਰਕੇ ਹਟੇ ਹਾਂ ਕਿ ਅਸੀਂ ਕਿਵੇਂ ਜਿਹੜੀ ਪੰਜਾਬ ਦਾ ਜਿਹੜਾ ਕਨਾਲ ਸਿਸਟਮ ਹੈ ਉਹਨੂੰ ਹੋਰ ਅੱਛਾ, ਉਹਨੂੰ ਹੋਰ ਸੁਹਿਰਦ ਕਰ ਸਕਦੇ ਹਾਂ, ਤਾਂ ਜੋ ਜਿਹੜੀ ਆਪਣੀ ਖੇਤੀ ਹੈ, ਅਸੀਂ ਜਿਹੜੀ ਸਾਡੀ ਖੇਤੀ ਹੈ, ਜਿਹੜਾ ਸਾਡਾ ਪ੍ਰਮੁੱਖ ਧੰਦਾ ਵੀ ਅਸੀਂ ਇਹਨੂੰ ਗਰਾਊਂਡ ਵਾਟਰ ਦੀ ਬਜਾਏ ਇਹਨੂੰ ਨਹਿਰੀ ਪਾਣੀ ਤੇ ਹੋਰ ਲੈ ਕੇ ਆ ਸਕੀਏ, ਤਾਂ ਜੋ ਅਸੀਂ ਇਹ ਗਰਾਊਂਡ ਵਾਟਰ ਨੂੰ ਆਉਣ ਵਾਲੀਆਂ ਸਾਡੀਆਂ ਜਨਰੇਸ਼ਨ, ਸਾਡੀਆਂ ਨਸਲਾਂ ਲਈ ਬਚਾ ਕੇ ਰੱਖ ਸਕੀਏ। ਸੋ ਜਿੱਥੇ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਮੀਡੀਆ ਦਾ ਇੱਕ ਵਾਰ ਤੋਂ ਫੇਰ ਧੰਨਵਾਦ ਕਰਦਾ, ਉੱਥੇ ਮੈਂ ਹਾਰਟੀਕਲਚਰ ਡਿਪਾਰਟਮੈਂਟ ਦਾ, ਆਨਰੇਬਲ ਮਿਨਿਸਟਰ ਸ਼੍ਰੀ ਮਹਿੰਦਰ ਭਗਤ ਜੀ ਦਾ, ਇਹਨਾਂ ਦੇ ਡਿਪਾਰਟਮੈਂਟ ਸਾਰੇ ਦੇ ਆਫੀਸਰ ਸਾਹਿਬਾਨਾਂ ਦਾ ਤੇ ਮੇਰੇ ਆਪਣੇ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੇ ਸਾਰੇ ਆਫੀਸਰ ਸਾਹਿਬਾਨਾਂ ਦਾ ਮੈਂ ਉਰੇ ਸ਼ਲਾਘਾ ਵੀ ਕਰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਰਲ ਮਿਲ ਕੇ ਉਪਰਾਲਾ ਕੀਤਾ। ਇਹ ਜਿਹੜਾ ਆਪਣਾ ਪਿੰਡ ਆਪਣਾ ਬਾਗ ਜਿਹੜਾ ਪ੍ਰੋਜੈਕਟ ਹੈ, ਅੱਜ ਅਫੀਸ਼ੀਅਲੀ ਲਾਂਚ ਕਰ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।